ਆਮ ਕਲੀਨਿਕ ਬਣਨ ਤੋਂ ਪਹਿਲਾਂ ਅਸੀਂ ਦਵਾਈ ਹਸਨਪੁਰ ਤੋਂ ਲੈ ਕੇ ਆਉਂਦੇ ਸੀ ਜਾਂ ਪਟਿਆਲੇ ਤੋਂ ਪ੍ਰਾਈਵੇਟ ਤੋਂ ਲੈ ਕੇ ਆਉਂਦੇ ਸੀਗੇ, ਜਿਹਦੇ ਕਰਕੇ ਸਾਨੂੰ ਬੜਾ ਮੁਸ਼ਕਲ ਵੀ ਹੁੰਦਾ ਸੀ। ਅਤੇ ਜਿ- ਜਿਸ ਦਿਨ ਦੀ ਸ- ਇੱਥੇ ਸਾਡੇ ਕਲੀਨਿਕ ਬਣੀ ਆ, ਇੱਥੋਂ ਅਸੀਂ ਦਵਾਈ ਲੈਂਦੇ ਹਾਂ। ਬੜੀ ਸਹੂਲਤਾਂ ਨੇ, ਬੜੀ ਆਰਾਮਦਾਰੀ ਹੈ ਜੀ ਅਤੇ ਵਧੀਆ ਦਵਾਈ ਮਿਲਦੀ ਹੈ। ਅਸੀਂ ਜੀ ਬਲੱਡ ਪ੍ਰੈਸ਼ਰ, ਯੂਰੀਆ, ਖੰਘ, ਜੇ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ ਤਾਂ ਇੱਥੋਂ ਹੀ ਦਵਾਈ ਲੈਂਦੇ ਹਾਂ। ਸਾਡਾ ਸਟਾਫ ਬਹੁਤ ਵਧੀਆ ਜੀ, ਡਾਕਟਰ ਸਾਹਿਬ ਬਹੁਤ ਵਧੀਆ ਨੇ ਜੀ, ਚੰਗੀ ਤਰ੍ਹਾਂ ਡੀਲ ਕਰਦੇ ਨੇ ਸਾਨੂੰ। ਕੋਈ ਲਾਈਨ 'ਚ ਨਹੀਂ ਲੱਗਣਾ ਪੈਂਦਾ ਜੀ, ਕੋਈ ਕੁਛ ਨਹੀਂ ਕਰਨਾ ਪੈਂਦਾ, ਆਉਂਦੇ ਹਾਂ ਅਤੇ ਦਵਾਈ ਲੈ ਕੇ ਆਪਣੇ ਘਰ ਮੁੜਦੇ ਹਾਂ। ਕੋਈ ਟੈਸਟ ਹੋਵੇ, ਕੋਈ ਕੁਛ ਵੀ ਦਵਾਈ ਹੋਵੇ ਜਿਹੜੀ, ਕੋਈ ਪੈਸਾ ਨਹੀਂ, ਕੋਈ ਲਾਈਨ ਨਹੀਂ ਦੇਣੀ। ਇਹ ਬਹੁਤ ਚੰਗੇ ਉਪਰਾਲੇ ਨੇ ਜੀ। ਮੈਂ ਤਹਿ ਦਿਲੋਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ।
ਮੈਨੂੰ ਸਾਲ ਹੋ ਗਿਆ ਜੀ ਇੱਥੋਂ ਮੈਂ ਕਲੀਨਿਕ 'ਚੋਂ ਦਵਾਈ ਖਾਂਦੀ ਹਾਂ ਜੀ, ਅਤੇ ਮੈਨੂੰ ਬਹੁਤ ਹੀ ਵਧੀਆ ਦਵਾਈ ਮਿਲਦੀ ਹੈ ਅਤੇ ਜਦੋਂ ਵੀ ਅਸੀਂ ਆਉਂਦੇ ਹਾਂ, ਸਾਨੂੰ ਉਦੋਂ ਹੀ ਸਾਡੇ ਟੈਸਟ ਕੀਤੇ ਜਾਂਦੇ ਆ ਅਤੇ ਸਾਨੂੰ ਨਾਲ ਦੀ ਨਾਲ ਦਵਾਈ ਵੀ ਦਿੱਤੀ, ਸਾਨੂੰ ਜ਼ਿਆਦਾ ਚਿਰ ਇੱਥੇ ਬੈਠਣਾ ਨਹੀਂ ਮਿਲਦਾ ਜੀ। ਪਟਿਆਲੇ ਵੀ ਜਾਂਦੇ ਸੀਗੇ ਤਾਂ ਸਾਨੂੰ ਬਹੁਤ ਮੁਸ਼ਕਿਲ ਆਉਂਦੀਆਂ ਸੀਗੀਆਂ ਅਤੇ ਹਸਪਤਾਲ ਦੇ ਵਿੱਚ ਸਾਡੀ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਸੀਗੀ ਅਤੇ ਮਤਲਬ ਸਾਨੂੰ ਬਹੁਤ ਔਖਾ ਸੀਗਾ ਜਾਣਾ, ਅਤੇ ਇੱਥੇ ਬਹੁਤ ਹੀ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ। ਸਾਨੂੰ ਬਜ਼ੁਰਗਾਂ ਨੂੰ ਬਹੁਤ ਔਖਾ ਸੀ ਅਤੇ ਅਸੀਂ ਇੱਥੋਂ ਦਵਾਈ ਲਿਜਾ ਸਕਦੇ ਹਾਂ ਆਪਣੀ ਜਿਵੇਂ ਮਰਜ਼ੀ। ਟੈਸਟ ਵੀ ਅਸੀਂ ਦੋ ਵਾਰ ਕਰਵਾ ਚੁੱਕੀ ਹਾਂ ਮੈਂ, ਅਤੇ ਟੈਸਟ ਵੀ ਸਾਨੂੰ ਵਧੀਆ ਹੀ ਰਿਪੋਰਟਾਂ ਸਾਡੀਆਂ ਆ ਰਹੀਆਂ ਨੇ, ਦਵਾਈ ਵੀ ਸਾਨੂੰ ਬਹੁਤ ਸੋਹਣੀ ਮਿਲਦੀ ਆ ਅਤੇ ਡਾਕਟਰਾਂ ਦਾ ਬਹੁਤ ਧੰਨਵਾਦ ਹੈ ਜੀ। ਸਾਨੂੰ ਬੜੇ ਮਾਣ ਸਤਿਕਾਰ ਨਾਲ ਬੁਲਾਇਆ ਜਾਂਦਾ ਅਤੇ ਸਾਡਾ ਬਹੁਤ ਹੀ ਮਾਣ ਇੱਜ਼ਤ ਨਾਲ ਸਾਨੂੰ ਇੱਥੇ ਬਿਠਾ ਕੇ ਸਾਨੂੰ ਦਵਾਈ ਦਿੱਤੀ ਜਾਂਦੀ ਹੈ ਜੀ। ਸਾਨੂੰ ਕੋਈ ਮੁਸ਼ਕਿਲ ਨਹੀਂ ਆ ਰਹੀ ਜੀ ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਆਪਾਂ ਕੀ ਕਰਦੇ ਸੀ? ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ ਨੂੰ ਹਟ ਜੂ। ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ। ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ।